ਮੰਗਾਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹ ਮੰਗਾਂ ਜਿਹੜੀਆਂ ਮੰਨੀਆਂ ਗਈਆਂ ਨੇ ਮੈਨੇਜਮੈਂਟ ਤੇ ਮੰਤਰੀ ਵੱਲੋਂ, ਉਹਨਾਂ ਦਾ ਰਿਮਾਈਂਡ ਕਰਾਉਣ ਆਏ ਹੈ। ਤੇ ਜਿਹਨਾਂ ਦਾ ਵਾਅਦਾ 15 ਅਗਸਤ ਤੱਕ ਕੀਤਾ ਸੀਗਾ ਮੰਤਰੀ ਸਾਹਿਬ ਤੁਸੀਂ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ, ਅਸੀਂ ਹੋਰ ਕਿਹੜਾ ਦੁਆਰਾ ਹੈ ਤੁਹਾਤੋਂ ਵੱਡਾ, ਕਿਹੜਾ ਦਰਬਾਰ ਹੈ ਤੁਹਾਤੋਂ ਵੱਡਾ, ਜਿੱਥੇ ਆਪਣੀਆਂ ਮੰਗਾਂ ਤੁਸੀਂ ਸਹਿਮਤੀਆਂ ਕਰਦੇ ਹੋ ਔਰ ਉਸ ਤੋਂ ਬਾਅਦ ਮੁੱਕਰਦੇ ਹੋ? ਇਹ ਬਹੁਤ ਸ਼ਰਮਨਾਕ ਗੱਲ ਹੈ ਤੁਹਾਡੇ ਲਈ। ਤੁਸੀਂ ਘੱਟੋ ਘੱਟ ਉਸ ਮੀਟਿੰਗ ਦੇ ਵਿੱਚ ਸਾਨੂੰ ਰਿਵਾਈਜ਼ ਕਰਾ ਦਿੰਦੇ ਵੀ ਇੰਨੀਆਂ ਮੰਗਾਂ ਮੰਨੀਆਂ ਜਾਣੀਆਂ ਤੇ ਇੰਨੀਆਂ ਪੈਂਡਿੰਗ ਰਹਿ ਗਈਆਂ ਨੇ। ਇਹ ਜਿਹੜਾ ਵਤੀਰਾ ਹੈ, ਇਹ ਵਤੀਰਾ ਬਹੁਤ ਮਾੜਾ ਹੈ। ਅਸੀਂ ਇਸ ਵਤੀਰੇ ਦੀ ਨਿੰਦਿਆ ਕਰਦੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਬਿਜਲੀ ਬੋਰਡ ਦਾ ਸੰਘਰਸ਼ ਹੈ, ਉਹ ਸਿਖਰਾਂ ਤੇ ਜਾਊਗਾ। ਔਰ ਮੈਂ ਸਾਰੇ ਸਾਥੀਆਂ ਦਾ ਰਿਣੀ ਜੇ, ਸਾਡੇ ਜਿਹੜੇ ਵੀ ਸਾਥੀ ਇੱਥੇ ਪਹੁੰਚੇ ਨੇ, ਸਾਡਾ ਇੱਕ ਇੱਕ ਤੁਹਾਡਾ ਕਦਮ ਸਾਡੇ ਸਿਰ ਮੱਥੇ ਤੇ, ਔਰ ਇਸੇ ਤਰ੍ਹਾਂ ਏਕਾ ਬਰਕਰਾਰ ਰੱਖਿਓ। ਉਹ ਦਿਨ ਦੂਰ ਨਹੀਂ ਜਦੋਂ ਅਸੀਂ ਜਿਹੜੀਆਂ ਤੁਹਾਡੀਆਂ ਸਾਰੀਆਂ ਮੰਗਾਂ ਹੈ, ਉਹਨਾਂ ਦਾ ਨਿਪਟਾਰਾ ਇਹਨਾਂ ਦੇ ਧੌਣ ਚੋਂ ਕਿੱਲਾ ਕੱਢ ਕੇ ਕਰਾਵਾਂਗੇ।
ਜ਼ਬਰ ਜ਼ੁਲਮ ਨਹੀਂ ਝੱਲਾਂਗੇ।
ਏਕੇ ਦੇ ਨਾਲ ਝੱਲੇ।
ਜ਼ਬਰ ਜ਼ੁਲਮ ਨਹੀਂ ਝੱਲਾਂਗੇ।
ਏਕੇ ਨਾਲ ਠੱਲਾਂਗੇ।
ਬਿਜਲੀ ਮੰਤਰੀ ਮੁਰਦਾਬਾਦ।
ਮੁਰਦਾਬਾਦ। ਬਿਜਲੀ ਮੰਤਰੀ ਕੋਠੀ ਨੇੜੇ ਘਿਰਾਓ।
ਜਿੰਦਾਬਾਦ।
ਬਿਜਲੀ ਮੰਤਰੀ ਦੇ ਕੋਠੀ ਦੇ ਸਾਹਮਣੇ ਘਿਰਾਓ ਕੀਤਾ ਗਿਆ।
ਰੋਜੀ ਰੋਟੀ ਦੇ ਨਾ ਸਕੇ ਜੋ,
ਉਹ ਸਰਕਾਰ ਨਿਕੰਮੀ ਹੈ।
ਜੋ ਸਰਕਾਰ ਨਿਕੰਮੀ ਹੈ,
ਉਹ ਸਰਕਾਰ ਬਦਲਣੀ ਹੈ।
ਇਨਕਲਾਬ ਇਨਕਲਾਬ
ਜਿੰਦਾਬਾਦ। ਜਿੰਦਾਬਾਦ।
ਬਿਜਲੀ ਮੁਲਾਜ਼ਮ ਏਕਤਾ ਤੇ ਜੁਆਇੰਟ ਫੋਰਮ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਿਜਲੀ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਿਜਲੀ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਿਜਲੀ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇੱਥੇ ਮੈਂ ਇੱਕ ਹੋਰ ਵਾਧਾ ਵੀ ਕਰਨਾ ਚਾਹੁੰਦਾ ਵੀ ਮੰਤਰੀ ਸਾਹਿਬ, ਤੁਸੀਂ ਫੀਲਡ 'ਚ ਵੀ ਜਾਣਾ ਹੈ, ਚੇਅਰਮੈਨ ਸਾਹਿਬ, ਤੁਸੀਂ ਫੀਲਡ 'ਚ ਵੀ ਜਾਣਾ ਹੈ। ਐਦਾਂ ਦੇ ਮੁੜਕਿਆਂ ਦੇ ਵਿੱਚ, ਧੁੱਪਾਂ ਦੇ ਵਿੱਚ ਅਸੀਂ ਤੁਹਾਨੂੰ ਵੀ ਖੜਾਵਾਂਗੇ ਔਰ ਤੁਹਾਡਾ ਵੀ ਘਿਰਾਓ ਕਰਾਂਗੇ।
ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਡਰਦੇ ਨਹੀਂ ਤੇਰੀ ਕੁਰਕੀ ਤੋਂ।
ਬੋਲ ਬੋਲ ਮਾੜੇ। ਇੱਕ ਮਿੰਟ ਯਾਰ। ਹਾਂਜੀ, ਹਾਂਜੀ।
ਜਿਹਨੇ ਵੀ ਅੱਜ
ਅਸੀਂ ਇਹ ਰੋਸ ਪ੍ਰਦਰਸ਼ਨ ਕੀਤਾ ਹੈ, ਸਾਰੇ ਸਾਥੀ ਵਧਾਈ ਦੇ ਪਾਤਰ ਹੈ। ਇੱਥੇ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਜਿਹੜੀ 10, 11 ਔਰ 12 ਦੀ ਛੁੱਟੀ ਸਮੂਹਕ ਤੌਰ ਤੇ ਮਾਸ ਕੈਜੂਅਲ ਲੀਵ ਜਿਹਨੂੰ ਬੋਲਦੇ ਆ, ਉਹ ਜਿਹੜੀ ਛੁੱਟੀ ਹੈ, ਉਹ ਕੱਲ੍ਹ ਤੋਂ ਪਰਫਾਰਮਾ ਜਿਹੜਾ ਹੈ ਥੱਲੇ ਆ ਜਾਏਗਾ, ਉਸ ਪਰਫਾਰਮੇ ਨੂੰ ਭਰ ਕੇ ਮੈਨੇਜਮੈਂਟ ਨੂੰ ਦੇ ਦਿੱਤਾ ਜਾਵੇ। ਅਸੀਂ ਕੋਈ ਇਸ ਚੀਜ਼ ਦੇ ਦੋਖੀ ਨਹੀਂ ਕਿ ਪੰਜਾਬ ਦੇ ਲੋਕਾਂ ਨੂੰ ਵਧੀਆ ਸਪਲਾਈ, ਸਹੀ ਸਪਲਾਈ ਮਿਲੇ। ਅਸੀਂ ਆਪਣੀਆਂ ਮੰਗਾਂ, ਜਿਹੜੀਆਂ ਜਾਇਜ਼ ਮੰਗਾਂ ਨੇ, ਉਹ ਮੰਗਾਂ ਜਿਹੜੀਆਂ ਮੰਨੀਆਂ ਗਈਆਂ ਨੇ ਮੈਨੇਜਮੈਂਟ ਤੇ ਮੰਤਰੀ ਵੱਲੋਂ, ਉਹਨਾਂ ਦਾ ਰਿਮਾਈਂਡ ਕਰਾਉਣ ਆਏ ਹੈ। ਤੇ ਜਿਨ੍ਹਾਂ ਦਾ ਵਾਅਦਾ 15 ਅਗਸਤ ਤੱਕ ਕੀਤਾ ਸੀਗਾ ਮੰਤਰੀ ਸਾਹਿਬ ਤੁਸੀਂ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ, ਅਸੀਂ ਹੋਰ ਕਿਹੜਾ ਦੁਆਰਾ ਹੈ ਤੁਹਾਡੇ ਤੋਂ ਵੱਡਾ, ਕਿਹੜਾ ਦਰਬਾਰ ਹੈ ਤੁਹਾਡੇ ਤੋਂ ਵੱਡਾ, ਜਿੱਥੇ ਆਪਣੀਆਂ ਮੰਗਾਂ ਤੁਸੀਂ ਸਹਿਮਤੀਆਂ ਕਰਦੇ ਹੋ ਔਰ ਉਸ ਤੋਂ ਬਾਅਦ ਮੁੱਕਰਦੇ ਹੋ? ਇਹ ਬਹੁਤ ਸ਼ਰਮਨਾਕ ਗੱਲ ਹੈ ਤੁਹਾਡੇ ਲਈ। ਤੁਸੀਂ ਘੱਟੋ ਘੱਟ ਉਸ ਮੀਟਿੰਗ ਦੇ ਵਿੱਚ ਸਾਨੂੰ ਰਿਵਾਈਜ਼ ਕਰਾ ਦਿੰਦੇ ਵੀ ਇੰਨੀਆਂ ਮੰਗਾਂ ਮੰਨੀਆਂ ਜਾਣੀਆਂ ਤੇ ਇੰਨੀਆਂ ਪੈਂਡਿੰਗ ਰਹਿ ਗਈਆਂ ਨੇ। ਇਹ ਜਿਹੜਾ ਵਤੀਰਾ ਹੈ, ਇਹ ਵਤੀਰਾ ਬਹੁਤ ਮਾੜਾ ਹੈ। ਅਸੀਂ ਇਸ ਵਤੀਰੇ ਦੀ ਨਿੰਦਿਆ ਕਰਦੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਬਿਜਲੀ ਬੋਰਡ ਦਾ ਸੰਘਰਸ਼ ਹੈ, ਉਹ ਸਿਖਰਾਂ ਤੇ ਜਾਊਗਾ। ਔਰ ਮੈਂ ਸਾਰੇ ਸਾਥੀਆਂ ਦਾ ਰਿਣੀ ਜੇ, ਸਾਡੇ ਜਿਹੜੇ ਵੀ ਸਾਥੀ ਇੱਥੇ ਪਹੁੰਚੇ ਨੇ, ਸਾਡਾ ਇੱਕ ਇੱਕ ਤੁਹਾਡਾ ਕਦਮ ਸਾਡੇ ਸਿਰ ਮੱਥੇ ਤੇ, ਔਰ ਇਸੇ ਤਰ੍ਹਾਂ ਏਕਾ ਬਰਕਰਾਰ ਰੱਖਿਓ। ਉਹ ਦਿਨ ਦੂਰ ਨਹੀਂ ਜਦੋਂ ਅਸੀਂ ਜਿਹੜੀਆਂ ਤੁਹਾਡੀਆਂ ਸਾਰੀਆਂ ਮੰਗਾਂ ਹੈ, ਉਹਨਾਂ ਦਾ ਨਿਪਟਾਰਾ ਇਹਨਾਂ ਦੇ ਧੌਣ ਚੋਂ ਕਿੱਲਾ ਕੱਢ ਕੇ ਕਰਾਵਾਂਗੇ।
ਜ਼ਬਰ ਜ਼ੁਲਮ ਨਹੀਂ ਝੱਲਾਂਗੇ।
ਏਕੇ ਦੇ ਨਾਲ ਝੱਲੇ।
ਜ਼ਬਰ ਜ਼ੁਲਮ ਨਹੀਂ ਝੱਲਾਂਗੇ।
ਏਕੇ ਨਾਲ ਠੱਲਾਂਗੇ।
ਬਿਜਲੀ ਮੰਤਰੀ ਮੁਰਦਾਬਾਦ!
ਮੁਰਦਾਬਾਦ! ਬਿਜਲੀ ਮੰਤਰੀ ਕੋਠੀ ਨੇੜੇ ਘਿਰਾਓ।
ਜਿੰਦਾਬਾਦ!
ਬਿਜਲੀ ਮੰਤਰੀ ਦੇ ਕੋਠੀ ਦੇ ਸਾਹਮਣੇ ਘਿਰਾਓ ਕੀਤਾ ਗਿਆ।
ਰੋਜੀ ਰੋਟੀ ਦੇ ਨਾ ਸਕੇ ਜੋ,
ਉਹ ਸਰਕਾਰ ਨਿਕੰਮੀ ਹੈ।
ਜੋ ਸਰਕਾਰ ਨਿਕੰਮੀ ਹੈ,
ਉਹ ਸਰਕਾਰ ਨਿਕੰਮੀ ਹੈ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਬਿਜਲੀ ਮੁਲਾਜ਼ਮ ਏਕਤਾ ਤੇ ਜੁਆਇੰਟ ਫੋਰਮ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਿਜਲੀ
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।